ਮੀਆਂ ਮੇਰਾ ਛੜਾ ਤਾਂ ਹੀ ਨਹੀਂ ਬਿਠਾਇਆ।
ਆ ਕੋਈ ਆ ਕੁੱਕ ਮਾਰੀ ਹੂ ਭੈਣ ਚੋਜ ਨੇ।
ਹੂੰ।
ਭੈਣ ਦੇ ਯਾਰ ਨੇ ਆਪਾਂ ਨੂੰ ਦੱਸੀ ਨਹੀਂ ਹੀਰੇ ਨੇ।
ਹੀਰਾ ਭੈਣ ਚੋਦ ਆ ਪੱਕਾ।
ਹੁਣ ਤਾਂ ਰਾਖੀ ਰੱਖਣ ਲੱਗ ਗਿਆ ਲੱਗਦਾ।
ਪੂਰੀ ਰਾਖੀ ਰੱਖਦਾ ਬਿੱਲਾ ਤਾਂ ਰਾਤ ਨੂੰ ਆਉਂਦਾ, ਭੈਣ ਚੋਦ ਰਾਖੀ ਦਿਨੇ ਰੱਖਦਾ।
ਦਿਨੇ ਰੱਖਦਾ ਰਾਖੀ।
ਰਾਤ ਨੂੰ ਤਾਂ ਆਪਣੇ ਕੋਲੇ ਫਿਰਦਾ ਰਹਿੰਦਾ।
ਹੋਰ ਬਈ ਟੋਟੇ।
ਬਿੱਲਾ ਤਾਂ ਆਪਾਂ ਨਹੀਂ ਮਾਰ ਕੇ ਦੇਣਾ ਪਊ ਤੇ ਬਾਈ।
ਬਿੱਲਾ ਭੈਣ ਚੋਦ ਇੱਕ ਅੱਧਾ ਨੀ, ਕਿੰਨੇ ਬਿੱਲੇ ਮਾਰਾਂਗੇ? ਪੱਚੀ ਤੀਹ ਬਿੱਲੇ ਲੱਗਦੇ ਨੇ ਮੈਨੂੰ।
ਲੱਗਦੇ ਤਾਂ ਫਿਰ ਹੈਗੇ ਨੇ ਤੇ ਬਾਈ, ਚੋਪੜਨੇ ਤਾਂ ਪੈਣਗੇ।
ਆਜੋ ਆਜੋ ਆਜੋ।
ਸਵਾਦ ਨਹੀਂ ਆਉਂਦਾ ਬੀੜੀ ਦਾ ਤਾਂ, ਜਰਦਾ ਲੈ ਆਉਂਦੇ।
ਇਹ ਹੀ ਗਏ ਨੇ ਤੋਤੇ ਬਈ ਉਹ।
ਆਲੇ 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 ਬਾਲੂ ਦੇ ਲੇਟੇ ਪਏ, ਇੱਧਰ ਹੀ ਗਏ ਨੇ।
ਹਾਂ, ਇੱਧਰ ਹੀ ਗਏ ਨੇ, ਇੱਧਰ ਹੀ।
ਗਏ ਹੋਣਗੇ ਤੇ ਬਈ।
ਚੱਕ ਓਏ ਚੱਕ ਇਹਨਾਂ ਨੂੰ।
ਇਹ ਕੀ ਤਾਂ ਪਿੱਠ ਚ ਲੈਣੇ ਨੇ?
ਭੈਣ ਚੋਦਾ ਖਾ ਲਈ।
ਭੈਣ ਦਾ ਜਰਾ ਇਹਨਾਂ ਤੋਂ ਤਾਂ।
ਭੁੱਖਾ ਮਰਦਾ ਫਿਰਦਾ ਭੈਣ ਦਾ ਲੌੜਾ।